ਸਿੱਖ ਵਿਦਵਾਨਾਂ ਦੇ ਵਿੱਚ ਇਸ ਗੱਲ ਦੀ ਬੜੀ ਚਰਚਾ ਹੈ ਕਿ ਅੱਧਕ ਲਾਈ ਜਾਵੇ ਜਾਂ ਨਾ ਲਾਈ ਜਾਵੇ। ਬਹੁਤਿਆਂ ਨੇ ਅੱਧਕ ਚੱਕ ਏ ਦਿੱਤੀ। ਅੱਜ ਸਾਡੇ ਨਾਲ ਜੰਗ ਸਿੰਘ ਫੱਟੜ ਜੀ ਆਏ ਨੇ। ਇਹ ਕਵਿਤਾ ਦੇ ਇੱਕ ਸਕੂਲ ਵੀ ਚਲਾ ਰਹੇ ਨੇ ਸੰਗਰੂਰ ਦੇ ਵਿੱਚ ਔਰ ਪੰਜਾਬੀ ਵਿਆਕਰਨ ਪੜ੍ਹਾਉਣ ਦਾ ਇਹਨਾਂ ਦਾ ਲੰਮਾ ਤਜਰਬਾ ਹੈ। ਜੰਗ ਸਿੰਘ ਜੀ ਨਾਲ ਆਪਾਂ ਗੱਲਾਂ ਕਰਾਂਗੇ ਤੇ ਖੂਬਸੂਰਤ ਗੱਲ ਇਹ ਹੈ ਕਿ ਇਹਨਾਂ ਨੇ ਅੱਧਕ ਦੇ ਮਸਲੇ ਨੂੰ ਬੜਾ ਕਾਵਿਕ ਰੂਪ ਦੇ ਵਿੱਚ ਪੇਸ਼ ਕਰਨਾ ਹੈ। ਕਵਿਤਾ ਇਹਨਾਂ ਦੀ ਆਪਾਂ ਬਾਅਦ ਚ ਸੁਣਾਂਗੇ, ਪਹਿਲਾਂ ਕਿਉਂਕਿ ਵੱਖ-ਵੱਖ ਲਗਾ ਅੱਖਰਾਂ ਦੇ ਨਾਲ ਅੱਧਕ ਦੀ ਕੀ ਮਹੱਤਤਾ ਹੈ, ਉਹਦੇ ਬਾਰੇ ਗੱਲ ਕਰਨਗੇ। ਤੇ ਹਾਂਜੀ ਸਰ, ਆਪਾਂ ਗੱਲ ਕਰ ਰਹੇ ਸੀਗੇ।
ਹਾਂ ਜਨਾਬ, ਅੱਜ ਕੱਲ੍ਹ ਇਹ ਇੱਕ ਬੜੀ ਸਮੱਸਿਆ ਹੈ। ਅਸੀਂ ਅਖਬਾਰ ਪੜ੍ਹਦੇ ਹਾਂ, ਜਿਵੇਂ ਵਿੱਚ ਹੈ ਉਹਦੇ ਤੇ ਅੱਧਕ ਨਹੀਂ ਲਾਉਂਦੇ, ਇੱਕ ਦੇ ਉੱਤੇ ਅੱਧਕ ਨਹੀਂ ਲਾਉਂਦੇ।
ਹਾਂਜੀ ਹਾਂਜੀ।
ਇਹ ਸਾਡੇ ਚੰਗੇ ਭਲੇ ਸ਼ਬਦਾਂ ਨੂੰ ਕਿਉਂ ਵਿਗਾੜਿਆ ਜਾ ਰਿਹਾ ਹੈ?
ਹੂੰ।
ਜਦੋਂ ਕਿ ਸਾਡੇ ਕੋਲ ਅੱਧਕ ਦਾ ਚਿੰਨ੍ਹ ਹੈਗਾ, ਉਹਨੂੰ ਕਿਉਂ ਨਹੀਂ ਲਾਉਂਦੇ? ਇਸ ਲਾਉਣ ਦੇ ਨਾਲ ਕੀ ਇਹਨਾਂ ਨੂੰ, ਇਹ ਅੱਧਕ ਜਿਹੜਾ ਕੱਟਦੇ ਰਹੇ ਕੱਟ ਰਹੇ ਨੇ, ਇਹਨਾਂ ਨੂੰ ਕੀ ਵਡਿਆਈ ਮਿਲਦੀ ਹੈ? ਇਹ ਇਸ ਇਹ ਬਹੁਤ ਮਾੜੀ ਗੱਲ ਹੈ।
ਸਰ, ਉਹ ਕਹਿੰਦੇ ਵੀ ਅੱਧਕ ਲਾਓ ਜਾਂ ਨਾ ਲਾਓ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਬਸ ਉਹਨਾਂ ਦਾ ਮਸਲਾ ਇਹ ਹੈ।
ਹਾਂ, ਇਹ ਹਾਂ, ਉਹ ਤਾਂ ਕਹਿੰਦੇ ਵੀ ਲਾਓ ਨਾ ਲਾਓ ਕੋਈ ਫਰਕ ਨਹੀਂ ਪੈਂਦਾ। ਮੈਂ ਤਾਂ ਇਹ ਵੀ ਗੱਲ ਕਹੀ, ਹਾਂ ਹਾਂ
ਕੀ ਫਰਕ ਕੀ ਪੈਂਦਾ, ਤੁਸੀਂ ਐਂ ਦੱਸੋ, ਜੇ ਆਪਾਂ ਅੱਧਕ ਅੱਧਕ ਲਾਵਾਂਗੇ ਇਕੱਲੇ ਇਕੱਲੇ ਅੱਖਰ ਦੇ ਨਾਲ, ਲਗਾਖਰਾਂ ਦੇ ਨਾਲ ਕਿਵੇਂ ਫਰਕ ਪੈਂਦਾ?
ਹਾਂ, ਕਿਵੇਂ ਫਰਕ ਪੈਂਦਾ? ਮੈਂ ਤੁਹਾਨੂੰ ਦੋ ਦੋ ਸ਼ਬਦ, ਇੱਕ ਫਰਕ ਵਾਲਾ ਤੇ ਇੱਕ ਨਾ ਫਰਕ ਵਾਲਾ ਦੱਸੂੰਗਾ ਤੁਹਾਨੂੰ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਇਹ ਤਾਂ ਕਹਿੰਦੇ ਨੇ ਕਿ ਅੱਧਕ ਸਿਰਫ ਤਿੰਨ ਲਗਾਂ ਤੇ ਲੱਗਦਾ ਹੈ, ਮੁਕਤਾ, ਸਿਹਾਰੀ ਅਤੇ ਔਂਕੜ ਤੇ।
ਬਿਲਕੁਲ। ਹਾਂਜੀ। ਠੀਕ ਹੈ ਜੀ।
ਮੈਂ ਇਹ ਸਿੱਧ ਕਰੂੰਗਾ, ਹੁਣ ਤੁਸੀਂ ਸਮਝ ਲਓਗੇ, ਤੁਸੀਂ ਵੀ ਮੇਰੇ ਨਾਲ ਸਹਿਮਤ ਹੋਵੋਗੇ ਕਿ ਇਹ ਤਾਂ ਅੱਧਕ ਦਸਾਂ ਲਗਾਂ ਤੇ ਹੀ ਲੱਗਦਾ ਹੈ।
ਹਾਂਜੀ। ਅੱਛਾ ਜੀ। ਅੱਛਾ ਜੀ।
ਤੁਸੀਂ ਹਾਂ ਤਿੰਨ ਤੇ ਤੁਸੀਂ ਕਿਹੜੀ ਗੱਲ, ਤੁਸੀਂ ਤਾਂ ਤਿੰਨ ਤੋਂ ਵੀ ਹਟਾ ਰਹੇ ਹੋ।
ਅੱਛਾ।
ਮੈਂ ਕਹਿੰਦਾ ਤਾਂ ਦਸਾਂ ਤੇ ਲੱਗਦਾ।
ਕਿਵੇਂ ਲੱਗਦਾ ਹੈ?
ਲਓ ਸੁਣੋ, ਹੁਣ ਮੈਂ ਮੁਕਤੇ ਤੋਂ ਸ਼ੁਰੂ ਗੱਲ ਕਰਦਾ।
ਹਾਂਜੀ। ਹਾਂਜੀ।
ਲਗ ਅਤੇ ਲੱਗ, ਹਰ ਲਗ ਨਾਲ ਲਗਾਖਰ ਸਾਰੇ ਜਾਂਦੇ ਲੱਗ ਭਰਾਵਾ।
ਹੂੰ। ਹੂੰ।
ਹਰ ਲਗ ਨਾਲ ਲਗਾਖਰ ਸਾਰੇ ਜਾਂਦੇ ਲੱਗ ਭਰਾਵਾ, ਕੁਝ ਅਗਿਆਨੀ ਅੱਧਕ ਛੱਡ ਗਏ ਊਤ ਗਿਆ ਹੈ ਆਵਾ।
ਅੱਖਰ ਸਾਰੇ
ਅੱਗੇ ਆ ਗਿਆ ਕੰਨਾ,
ਕੰਨਾਂ ਜੀ।
ਬਾਟਾ ਅਤੇ ਬਾਟਾ, ਬਾਟਾ ਤੇ ਬਾਟਾ।
ਹੂੰ। ਅਤੇ ਬਾਟਾ।
ਬਾਬਾ ਜੀ ਦੇ ਕੋਲੇ ਬਾਟਾ, ਬਾਟਾ ਬੂਟ ਸਜਾਏ, ਬਾਬਾ ਤੇ ਬਾਟਾ ਦੇ ਉੱਤੇ ਅੱਧਕ ਸ਼ੋਭਾ ਪਾਏ।
ਹੂੰ। ਹਾਏ। ਇਹ ਦੁਬਾਰਾ ਦੱਸਣਾ ਜੀ, ਬਾਬਾ।
ਫਿਰ ਆ ਗਈ ਬਾਟਾ ਤੇ ਬਾਟਾ।
ਹਾਂ। ਓਕੇ।
ਇਸ ਲੋਟੀ ਜਦ ਅਸੀਂ ਬਾਬਾ ਕਹਾਂਗੇ ਤਾਂ ਕੰਨੇ ਦੇ ਉੱਤੇ ਅੱਧਕ ਲੱਗੂ, ਦਾਦਾ ਕਹਾਂਗੇ ਤਾਂ ਕੰਨੇ ਤੇ ਅੱਧਕ ਲੱਗੂ, ਨਹੀਂ ਦਾਦਾ ਬਣਦਾ।
ਹਾਂਜੀ। ਬਿਲਕੁਲ। ਠੀਕ ਹੈ ਜੀ।
ਇਸ ਲੋਟੀ ਕਾਕਾ ਅਸੀਂ ਗਲਤ ਕਰਨ ਲਿਖ ਰਹੇ ਹਾਂ।
ਹਾਂਜੀ।
ਕੱਕੇ ਨੂੰ ਕੰਨਾ ਕਾ, ਕੱਕੇ ਨੂੰ ਕੰਨਾ, ਉਹ ਕਾਕਾ ਬਣਦਾ। ਕੱਕੇ ਨੂੰ ਕੰਨਾ ਪਹਿਲੇ ਪਹਿਲੇ ਕੰਨੇ ਦੇ ਉੱਤੇ ਅੱਧਕ ਲੱਗੂ ਤਾਂ ਉਹ ਕਾਕਾ ਬਣੂ। ਇਸ ਤਰ੍ਹਾਂ ਕਾਕਾ, ਚਾਚਾ, ਚਾਚੀ, ਚਾਚਾ ਬਹੁਤ ਸਾਰੇ ਸ਼ਬਦ ਨੇ।
ਬਿਲਕੁਲ ਜੀ।
ਸਿਹਾਰੀ ਨਾਲ ਅੱਧਕ ਤੇ ਨਾ ਅੱਧਕ।
ਹਾਂਜੀ, ਸਿਹਾਰੀ ਲਾ ਕੇ ਫਰਕ ਪੈ।
ਸਿਹਾਰੀ ਦਿਲੀ ਅਤੇ ਦਿੱਲੀ।
ਹੂੰ।
ਦਿਲੀ ਇੱਛਾਵਾਂ ਬੜੇ ਚਿਰਾਂ ਤੋਂ ਪੁੱਛਾਂ ਜਾ ਕੇ ਦਿੱਲੀ।
ਹੂੰ।
ਦਿਲੀ ਇੱਛਾਵਾਂ ਬੜੇ ਚਿਰਾਂ ਤੋਂ ਪੁੱਛਾਂ ਜਾ ਕੇ ਦਿੱਲੀ, ਤੇਰੇ ਜ਼ੁਲਮੋਂ ਭਾਰਤ ਹਿੱਲਿਆ ਤੂੰ ਕਾਹਤੋਂ ਨਹੀਂ ਹਿੱਲੀ।
ਬੜੇ ਚਿਰਾਂ ਤੋਂ ਪੁੱਛਾਂ ਜਾ ਕੇ ਦਿੱਲੀ। ਓਕੇ, ਤੇਰੇ ਜ਼ੁਲਮੋਂ ਭਾਰਤ ਹਿੱਲਿਆ ਕਤੋਂ ਨਹੀਂ ਹਿੱਲੀ।
ਭਾਰਤ ਹਿੱਲਿਆ ਤੂੰ ਕਾਹਤੋਂ ਨਹੀਂ ਹਿੱਲੀ।
ਫਿਰ ਹੈਗਾ ਸੀਤਾ ਤੇ ਸੀਤਾ, ਬਿਹਾਰੀ ਆ ਗਈ।
ਹੂੰ। ਹਾਂਜੀ।
ਸੀਤਾ ਤੇ ਸੀਤਾ, ਸੀਤਾ ਬਿਹਾਰੀ ਦੇ ਬਿਹਾਰੀ ਦੇ ਨਾਲ ਅੱਧਕ। ਮੇਰਾ ਸੂਟ ਗਾਲਤਾ ਸੀਤਾ,
ਹੂੰ।
ਠੀਕ ਫਿੱਟ ਨਹੀਂ ਸੀਤਾ, ਪਹਿਲਾਂ ਤਾਂ ਤੈਂ ਇਉਂ ਨਹੀਂ ਕੀਤਾ, ਹੁਣ ਤੈਂ ਆਹ ਕੀ ਕੀਤਾ।
ਹੂੰ। ਕੀਤਾ।
ਇਸ ਲਈ ਕੀਤਾ ਤੇ ਵੀ ਅੱਧਕ ਲੱਗੂ, ਸੀਤਾ ਤੇ ਵੀ ਅੱਧਕ ਲੱਗੂ, ਜੀਤਾ ਪੀਤਾ ਇਹ ਸਾਰਿਆਂ ਤੇ ਅੱਧਕ ਲੱਗੂ।
ਬਿਲਕੁਲ।
ਜੇ ਮਾਤਾ ਜੀਤੋ ਹੈ, ਜੀਤੋ ਦੇ ਤੇ ਬਿਹਾਰੀ ਦੇ ਨਾਲ ਅੱਧਕ ਲੱਗੂਗਾ, ਜੀਤੋ।
ਬਿਲਕੁਲ।
ਫਿਰ ਔਂਕੜ ਦੇ ਨਾਲ ਅੱਧਕ। ਸੁਤਾ ਅਤੇ ਸੁੱਤਾ, ਸੁਤਾ ਧਿਆਨ ਤੇਰੀ ਸੁਤਾ ਕਿੱਧਰ ਗਈ, ਸੁੱਤਾ।
ਹਾਂਜੀ।
ਸੁਤਾ ਹਮੇਸ਼ਾ ਪਤੀ ਵੱਲ ਹੈ, ਪਿਆ ਨਸ਼ੇੜੀ ਸੁੱਤਾ।
ਹੂੰ। ਹੂੰ।
ਸੁਤਾ ਹਮੇਸ਼ਾ ਪਤੀ ਵੱਲ ਹੈ, ਪਿਆ ਨਸ਼ੇੜੀ ਸੁੱਤਾ।
ਪਤੀ ਵੱਲ ਹੈ।
ਪੋਚੇ ਲਾ ਲਾ, ਝਾੜੂ ਲਾ ਲਾ, ਸਾੜਾ ਸਾਰਾ ਘਰ ਦਾ ਬੁੱਤਾ।
ਹੂੰ।
ਔਂਕੜ ਦੇ ਨਾਲ ਅੱਧਕ ਲੱਗੂਗਾ।
ਜੀ ਬੱਤੇ ਲੱਗੀ।
ਲਓ ਜੀ, ਫਿਰ ਦਲੈਂਕੜ ਦੇ ਨਾਲ ਅੱਧਕ। ਇੱਕ ਚੂਚੀ ਤੇ ਚੂਚੀ, ਚੂਚੀ ਤੇ ਚੂਚੀ।
ਹੂੰ। ਹੂੰ।
ਮਾਂ ਦੀ ਚੂਚੀ, ਮਾਂ ਦੀ ਚੂਚੀ ਸਭ ਨੇ ਚੁੰਗੀ, ਕੀ ਚੂਚਾ ਕੀ ਚੂਚੀ।
ਅੱਛਾ ਜੀ। ਹੂੰ। ਹੂੰ।
ਮਾਂ ਦੀ ਚੂਚੀ, ਦਲੈਂਕੜ ਦੇ ਉੱਤੇ ਅੱਧਕ ਲੱਗੂਗਾ।
ਰਾਈਟ।
ਮਾਂ ਦੀ ਚੂਚੀ ਸਭ ਨੇ ਚੁੰਗੀ, ਕੀ ਚੂਚਾ ਕੀ ਚੂਚੀ। ਮਾਂ ਦਾ ਦੇਣ ਨਹੀਂ ਦੇ ਸਕਦਾ ਨਾ ਭੁਗਤਾ ਨਾ ਭੁਗਤੀ।
ਹੂੰ। ਇੱਥੇ ਵੀ
ਮਾਂ ਦਾ ਦੇਣ ਨਹੀਂ ਦੇ ਸਕਦਾ ਨਾ ਭੁਗਤਾ ਨਾ ਭੁਗਤੀ।
ਨਾ ਪੂਤਾ।
ਫਿਰ ਲਾਮ ਦੇ ਨਾਲ ਅੱਧਕ।
ਹੂੰ।
ਏਕਾ ਅਤੇ ਏਕਾ। ਜਦ ਅਸੀਂ ਕਹਿੰਦੇ ਇੱਕ ਦਾ ਏਕਾ, ਦੂਜੇ ਪਾਸੇ ਕਹਿੰਦੇ ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ। ਏਕਾ ਏਕਾ ਕਾਹਤੋਂ ਹੋਏ, ਮਿਲ ਕੇ ਕਰ ਲੋ ਏਕਾ।
ਹੂੰ।
ਲਾਮ ਦੇ ਉੱਤੇ ਅੱਧਕ ਲੱਗੂ। ਏਕਾ ਏਕਾ ਕਾਹਤੋਂ ਹੋਏ, ਮਿਲ ਕੇ ਕਰ ਲੋ ਏਕਾ। ਏਕੇ ਨੇ ਹੀ ਸਾਮਰਾਜ ਨੂੰ ਲਾਉਣਾ ਭਾਈ ਸੇਕਾ।
ਸਿੱਕਾ।
ਸੇਕਾ ਦੇ ਉੱਤੇ ਵੀ ਅੱਧਕ ਲੱਗੂ। ਸੇਕਾ, ਪੇਠਾ, ਠੇਕਾ, ਇਸ ਤਰ੍ਹਾਂ ਦੇ ਜਿੰਨੇ ਜਿੰਨੇ ਵੀ ਸ਼ਬਦ ਨੇ ਲਾਮ ਦੇ ਉੱਤੇ ਅੱਧਕ ਲੱਗਦਾ। ਫਿਰ ਦਲਾਈਆਂ ਦੇ ਨਾਲ ਅੱਧਕ। ਗੈਸ ਅਤੇ ਗੈਸ, ਗੱਗੇ ਦਲਾਈਆਂ ਉੱਤੇ ਅੱਧਕ, ਗੈਸ ਨਹੀਂ ਗੈਸ। ਗੈਸ ਲਗਾ ਕੇ ਪੜ੍ਹਨ ਵਾਲਿਆ ਗੈਸ ਨਿਕਲ ਜੂ ਤੇਰੀ।
ਹੂੰ। ਹੂੰ।
ਗੈਸ ਲਗਾ ਕੇ ਪੜ੍ਹਨ ਵਾਲਿਆ ਗੈਸ ਨਿਕਲ ਜੂ ਤੇਰੀ।
ਪੜ੍ਹਨ ਵਾਲਾ।
ਪੂਰਾ ਪਾਠ ਕਰਮ ਜੋ ਪੜ੍ਹਦੇ ਲੈਂਦੇ ਖੁਸ਼ੀ ਘਨੇਰੀ।
ਕਿਆ ਬਾਤ ਹੈ।
ਪੂਰਾ ਪਾਠ ਕਰਮ ਜੋ ਪੜ੍ਹਦੇ ਲੈਂਦੇ ਖੁਸ਼ੀ ਘਨੇਰੀ। ਫਿਰ ਹੋੜੇ ਦੇ ਉੱਤੇ ਅੱਧਕ।
ਹਾਂ।
ਖੋਤੀ ਅਤੇ ਖੋਤੀ, ਧੋਤੀ ਅਤੇ ਧੋਤੀ।
ਧੋਤੀ।
ਮੈਂ ਤਾਂ ਤੇਰੀ ਧੋਤੀ ਧੋਤੀ, ਤੈਂ ਤਾਂ ਖੋਤੀ ਖੋਤੀ।
ਹੂੰ। ਹੂੰ।
ਰੋਟੀ ਖਾ ਲੈ, ਚੱਕ ਲੈ ਸੋਟੀ, ਲੱਭ ਲਿਆ ਵੇ ਖੋਤੀ।
ਇਸ ਲੋਟ ਸੋਟੀ, ਰੋਟੀ, ਇਹਨਾਂ ਤੇ ਵੀ ਅੱਧਕ ਲੱਗੂ।
ਬਿਲਕੁਲ।
ਸੋਟੀ, ਰੋਟੀ, ਕੋਟੀ, ਬੋਟੀ, ਇਹ ਤੇ ਅੱਧਕ ਲੱਗੂ, ਨਹੀਂ ਕੋਟੀ ਬੋਟੀ ਬਣਦੇ, ਗਲਤ ਬਣਦਾ। ਹੁਣ ਕਨੋੜੇ ਨਾਲ ਮੌਲਾ, ਜਿਹੜਾ ਮੁਸਲ ਜਿਵੇਂ ਆਪਾਂ ਰੱਬ ਨੂੰ ਆਪਾਂ ਰੱਬ ਕਹਿੰਦੇ ਹਾਂ, ਵਾਹਿਗੁਰੂ ਕਹਿੰਦੇ ਹਾਂ, ਮੁਸਲਮਾਨ ਰੱਬ ਨੂੰ ਮੌਲਾ ਕਹਿੰਦੇ ਨੇ।
ਹੂੰ ਹੂੰ। ਮੌਲਾ।
ਇੱਕ ਮੌਲਾ ਹੁੰਦਾ, ਮੌਲਾ ਬਲਦ।
ਹੂੰ ਹੂੰ। ਮੌਲਾ ਮੌਲਾ ਬਲਦ ਜਿੱਦਾਂ ਕਹਿੰਦੇ
ਜੇ ਕੋਈ ਬੰਦਾ ਬੁੜਾ ਹੋ ਜਾਂਦਾ ਮੇਰੇ ਵਰਗਾ, ਤਾਂ ਵੀ ਉਹ ਮੁੰਡੇ ਕਹਿੰਦੇ ਨੇ ਦੂਜੇ ਨੂੰ, ਓਏ ਤੇਰਾ ਪਿਓ ਮੌਲਾ ਹੋ ਗਿਆ, ਉਹਨੂੰ ਕੁਝ ਖਵਾਇਆ ਪਿਆ ਕਰੋ ਓਏ, ਵੀ ਤੇਰਾ ਪਿਓ ਮੌਲਾ ਹੋ ਗਿਆ।
ਬੰਦਾ। ਬਿਲ- ਬਿਲਕੁਲ ਠੀਕ ਹੈ ਜੀ।
ਹੂੰ ਮੌਲਾ ਜੀ ਮੈਂ ਅਰਜ਼ ਗੁਜ਼ਾਰਾਂ, ਮੌਲਾ ਜੀ ਮੈਂ ਅਰਜ਼ ਗੁਜ਼ਾਰਾਂ, ਰਾਜੀ ਕਰਦੇ ਮੌਲਾ, ਮੌਲਾ ਮੇਰੀ ਰੋਟੀ ਰੋਜੀ, ਮੌਲਾ ਕੌਲੀ ਕੌਲਾ ਕੌਲਾ।
ਹਾਂ। ਹੂੰ ਹੂੰ ਹੂੰ। ਹਾਂ, ਮੌਲਾ ਕੌਲੀ ਕੌਲਾ।
ਮੇਰਾ ਸਾਰਾ ਕੁਝ ਸਾਧਨ ਇਸੇ ਸਿਰ ਤੇ ਹੀ ਹੈ।
ਬਿਲਕੁਲ।
ਸੋ ਇਸ ਕਰਕੇ ਮੈਂ ਤੁਹਾਨੂੰ ਦਸੇ ਲਗਾਂ ਨੂੰ ਦੱਸ ਦਿੱਤਾ ਕਿ ਦਸਾਂ ਹੀ ਲਗਾਂ ਦੇ ਨਾਲ ਅੱਧਕ ਲੱਗਦਾ। ਜਿਹੜੇ ਅੱਧਕ ਨੂੰ ਹਟਾ ਰਹੇ ਨੇ, ਜਿਹੜੇ ਕਹਿੰਦੇ ਨੇ ਵੀ ਅੱਖ ਆੜਾ ਆੜੇ ਤੇ ਅੱਧਕ ਲਾਓ ਚਾਹੇ ਨਾ ਲਾਓ, ਅੱਧ ਅੱਖ ਬਣ ਗਈ।
ਨਹੀਂ, ਪਰ ਇੱਕ ਗੱਲ ਕਹਿੰਦੇ ਨਾ ਉਹ ਉਹ ਕਹਿੰਦੇ ਵੀ ਵਾਕ ਦੇ ਵਿੱਚ ਹੀ ਅਰਥ ਹੁੰਦੇ ਨੇ। ਜਿਹੜੀ ਤੁਸੀਂ ਜਿਵੇਂ ਕਵਿਤਾ ਲਿਖੀ ਹੈ, ਜਦੋਂ ਕਵਿਤਾ ਨੂੰ ਪੜ੍ਹੂਗਾ ਬੰਦਾ ਤਾਂ ਉਹਦੇ ਹਿਸਾਬ ਦੇ ਨਾਲ ਅਰਥ ਅਰਥ ਲਊਗਾ, ਅਧਕ ਦੇ ਅਰਥ ਨਹੀਂ ਲੈਂਦੇ। ਇਹ ਕਹਿੰਦੇ ਵੀ ਇਹਦਾ ਅਰਥਹੀਣ ਹੈ
ਉਹ ਫਿਰ ਮੈਂ ਐਂ ਸਮਝਦਾ, ਮੈਂ ਤਾਂ ਐਂ ਸਮਝਦਾ ਵੀ ਉਹ ਬੰਦੇ ਹੀ ਅਰਥਹੀਣ ਨੇ ਜਿਹਨੂੰ ਇਸ ਗੱਲ ਦੀ ਸਮਝ ਹੀ ਨਹੀਂ ਹੈਗੀ ਵੀ ਇਹ ਇਹ ਕੀ ਮਹੱਤਤਾ ਹੈ।
ਇਹ ਮਾਤਰਾ। ਅੱਛਾ ਜੀ।
ਮੈਂ ਤਾਂ ਇਹ ਗੱਲ ਕਹਿਣਾ ਹੁੰਦਾ, ਇਹ ਕਹਿੰਦੇ ਨੇ ਵੀ ਅੱਖ ਦੇ ਉੱਤੇ ਅੱਧਕ ਲਾਓ ਚਾਹੇ ਨਾ ਲਾਓ।
ਹੂੰ ਹੂੰ।
ਉਹ ਤੁਸੀਂ ਤਾਂ ਮਾਂ ਭਾਸ਼ਾ ਦੀ ਅੱਖ ਵੀ ਕੱਢਤੀ। ਤੁਸੀਂ ਕਹਿੰਦੇ ਹੱਥ ਦੇ ਉੱਤੇ ਅੱਧਕ ਲਾਓ ਚਾਹੇ ਨਾ ਲਾਓ, ਹੱਥ ਹੀ ਹੈ। ਉਹ ਤੁਸੀਂ ਮਾਂ ਦਾ ਹੱਥ ਵੀ ਵੱਢਤਾ। ਫਿਰ ਤੁਸੀਂ ਕਹਿੰਦੇ ਹੋ ਰੱਬ ਦੇ ਉੱਤੇ ਅੱਧਕ ਲਾਓ ਨਾ ਲਾਓ ਤਾਂ ਵੀ ਰੱਬ ਹੈ, ਤੁਸੀਂ ਰੱਬ ਨੂੰ ਵੀ ਮਾਰ ਰਹੇ ਹੋ। ਉਹ ਮੈਂ ਤਾਂ ਕਹਿੰਦਾ ਸੱਚੇ ਪਾਤਸ਼ਾਹ ਹੈ, ਰੱਬ ਸੱਚਾ, ਇਹਨਾਂ ਨੂੰ ਹੀ ਚੱਕ ਲੈ ਜਿਹੜੇ ਤੇ ਇਹੋ ਜਿਹੇ ਅਖੌਤੀ ਵਿਦਵਾਨਾਂ ਨੂੰ।
ਚਲੋ ਇੰਨਾ ਤਾਂ ਇੰਨਾ ਤਾਂ ਆਪਾਂ ਕਾਹਨੂੰ ਮਤਲਬ ਸਖਤ ਗੱਲ ਕਰਨੀ ਹੈ, ਪਰ
ਨਹੀਂ ਨਹੀਂ ਨਹੀਂ, ਜਿਹੜੇ ਇਹੋ ਜਿਹੇ ਮੂਰਖ ਵਿਦਵਾਨ ਆ, ਅਖੌਤੀ ਵਿਦਵਾਨ ਨੇ, ਮੈਂ ਇਹਨਾਂ ਨੂੰ ਸੈਭੰ ਕਹਿੰਦਾ।
ਹਾਂਜੀ।
ਜਿਵੇਂ ਜਪਜੀ ਸਾਹਿਬ ਦੇ ਵਿੱਚ ਹੈ ਨਾ, ਜਪਜੀ ਸਾਹਿਬ ਦੇ ਵਿੱਚ ਹੈਗਾ ਸੈਭੰ ਗੁਰੂ ਪਰਮਾਤਮਾ ਨੂੰ ਸੈਭੰ, ਇਹ ਸੈਭੰ ਵਿਦਵਾਨ ਨੇ, ਇਹ ਵਿਦਵਾਨ ਨਹੀਂ ਹਨ, ਇਹ ਸੈਭੰ ਵਿਦਵਾਨ ਨੇ ਜਿਹੜੇ ਅੱਧਕ ਦੇ ਮਹੱਤਤਾ ਨੂੰ ਸਮਝਦੇ ਨਹੀਂ।
ਬਿਲਕੁਲ। ਚਲੋ ਚਲੋ ਇਹਦੇ ਬਾਰੇ ਜਿਹੜੇ ਵਿਦਵਾਨ ਇਹ ਗੱਲ ਕਰਦੇ ਨੇ, ਜਦੋਂ ਤੁਹਾਡੀਆਂ ਗੱਲਾਂ ਸੁਣਨਗੇ ਉਹਨਾਂ ਨੂੰ ਸ਼ਾਇਦ ਦੁਬਾਰਾ ਸੋਚਣ ਦਾ ਮੌਕਾ ਮਿਲੇ। ਅੱਜ ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਅਸੀਂ ਇੱਕ ਵਾਰ ਫੇਰ ਧੰਨਵਾਦ ਕਰਦੇ ਹਾਂ ਜੀ।
ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ।
ਠੀਕ ਹੈ।